24 ਘੰਟੇ ਮੁਸਤਤੀ ਨਾਲ ਉੱਥੇ ਕੰਮ ਕਰ ਸਕਦਾ। ਸ੍ਰੀ ਬਰਿੰਦਰ ਕੁਮਾਰ ਗੋਇਲ ਜੀ। ਧੰਨਵਾਦ ਵੀਰ ਸਾਹਿਬ। ਬਹੁਤ ਹੀ ਮਹੱਤਵਪੂਰਨ ਧਿਆਨ ਦੇ ਬਹੁਮਤਾ ਜਿਹੜਾ ਮਾਨਯੋਗ ਮੈਂਬਰ ਸਾਹਿਬ ਨੇ ਪੇਸ਼ ਕੀਤਾ। ਸੋ ਮੈਂ ਇਸ ਸੰਬੰਧ ਦੇ ਵਿੱਚ ਤੁਹਾਡੇ ਰਾਹੀਂ ਮਾਨਯੋਗ ਮੈਂਬਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ 2023 ਦੇ ਵਿੱਚ ਪਿੰਡ ਟਿਵਾਣਾ ਦੀ ਜਿਹੜੀ ਇਹਨਾਂ ਦੇ ਹਲਕੇ ਦਾ ਪਿੰਡ ਹੈ ਉੱਥੇ ਬਹੁਤ ਵੱਡੀ ਪ੍ਰੋਬਲਮ ਆਈ ਸੀ ਕਿਉਂਕਿ ਉਦੋਂ ਪਾਣੀ ਇੰਨਾ ਆ ਗਿਆ ਸੀ ਕਿ ਜਿਹਨੂੰ ਰੋਕਿਆ ਨਹੀਂ ਜਾ ਸਕਿਆ ਸੀ। ਤੇ ਉਸ ਸਮੇਂ ਉੱਥੇ ਕਰੀਬ 8-10 ਫੁੱਟ ਪਾਣੀ ਭਰ ਗਿਆ ਸੀ ਤੇ ਜ਼ਮੀਨ ਨੂੰ ਵੱਡਾ ਖੋਰਾ ਲੱਗ ਗਿਆ ਸੀ ਤੇ 8-10 ਫੁੱਟ ਜ਼ਮੀਨ ਜਿਹੜੀ ਆ ਉਹ ਗਹਿਰੀ ਹੋ ਗਈ ਸੀ ਤੇ ਮਿੱਟੀ ਖੁਰ ਕੇ ਅੱਗੇ ਚਲੀ ਗਈ ਸੀ ਤੇ ਉਸ ਸਮੇਂ ਉੱਥੇ 2500 ਫੁੱਟ ਦੇ ਕਰੀਬ ਰਿਵਰਟਮੈਂਟ ਜਿਹੜਾ ਸਰ ਪੱਥਰਾਂ ਦੇ ਉਸ ਦੇ ਨਾਲ ਬਹੁਤ ਮਜ਼ਬੂਤੀ ਦੇ ਨਾਲ ਬਣਾਇਆ ਗਿਆ ਸੀ ਸਾਰਾ ਮੈਂ ਤੁਹਾਨੂੰ ਤਸਵੀਰਾਂ ਵੀ ਲੈ ਕੇ ਆਇਆ ਤੇ ਜਿਹੜਾ ਅੱਜ ਵੀ ਉੱਥੇ ਪੂਰੀ ਤਰ੍ਹਾਂ ਦੇ ਨਾਲ ਕਾਇਮ ਹੈ ਤੇ ਇਸ ਦੇ ਪਿੱਛੇ ਨੂੰ ਸਪੋਰਟ ਦੇਣ ਦੇ ਲਈ ਇੱਕ ਮਿੱਟੀ ਦਾ ਬੰਨ ਬਣਿਆ ਗਿਆ ਸੀ ਤੇ ਉਹ ਮਿੱਟੀ ਦੇ ਬੰਨ ਦੀ ਕਿਤੇ ਕੰਪੈਕਸ਼ਨ ਦੇ ਵਿੱਚ ਮਾੜੀ ਮੋਟੀ ਕਮੀ ਰਹਿ ਗਈ ਹੋਊਗੀ ਕਿਉਂਕਿ ਘਰ ਵਿੱਚ ਜੇ ਨਵਾਂ ਬਣਾਉਣੇ ਆ ਤਾਂ ਜੇ ਬਰਸਾਤਾਂ ਦੀ ਪਤਾ ਲੱਗਦਾ ਵੀ ਘਰ ਚੋਂਦਾ ਜਾਂ ਨਹੀਂ ਚੋਂਦਾ ਉਸ ਤੋਂ ਬਾਅਦ ਬਾਣੀ ਹੁਣ ਆਇਆ ਤਾਂ ਪੱਥਰਾਂ ਦੇ ਵਿੱਚ ਦੀ ਉਹ ਜਿਹੜਾ ਪਾਣੀ ਹੈ ਉਹ ਲੀਕ ਹੋ ਗਿਆ ਤੇ ਉਸ ਨੂੰ ਖੋਰਾ ਲੱਗ ਗਿਆ ਤੇ ਉਸ ਖੋਰੇ ਦੇ ਨਾਲ ਉਹ ਜਿਹੜਾ ਪਿਛਲਾ ਬੰਨ ਸੀ ਉਹ ਹੈ ਜਿਹੜਾ ਉਹ ਕੋਰਾ ਉਸ ਨੂੰ ਲੱਗਿਆ ਤੇ ਪਾਣੀ ਉਹਦੇ ਵਿੱਚੋਂ ਲੀਕ ਹੋ ਕੇ ਚਲਾ ਗਿਆ ਸੋ ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਕਿ ਜਿਹੜੀ ਰੈਵੇਟਮੈਂਟ ਤੇ ਬੰਨ ਬੰਨਿਆ ਸੀ ਕਰੀਬ 10 ਕਰੋੜ ਰੁਪਏ ਤੇ ਸਰਕਾਰ ਨੇ ਖਰਚਾ ਕੀਤਾ ਤੇ ਹੁਣ 29 6 2025 ਨੂੰ ਜਦੋਂ ਕੈਚਮੈਂਟ ਦੇ ਵਿੱਚ ਭਾਰੀ ਬਰਸਾਤ ਹੋਈ ਹੈ ਤਾਂ ਉੱਥੇ ਇਹ ਪਾਣੀ ਬਹੁਤ ਮਾਤਰਾ ਦੇ ਵਿੱਚ ਘੱਗਰ ਦੇ ਵਿੱਚ ਆ ਗਿਆ ਤਾਂ ਜਦੋਂ ਇਹ ਲੀਕ ਹੋਇਆ ਤਾਂ ਉਸ ਤੋਂ ਬਾਅਦ 20 ਦਿਨ 3 اور 4 ਡੇਸ ਡਿਪਾਰਟਮੈਂਟ ਨੇ ਉਹ ਸਾਰਾ ਜਿਹੜਾ ਪਿਛਲਾ ਬੰਨ ਸੀ ਮਿੱਟੀ ਦਾ ਉਹਤੇ ਕੰਪੈਕਸ਼ਨ ਚੰਗੀ ਤਰ੍ਹਾਂ ਕਰਕੇ ਉਸ ਨੂੰ ਬਹੁਤ ਮਜ਼ਬੂਤੀ ਦੇ ਨਾਲ ਜਿਹੜਾ ਉਹ ਸਰ ਤਿਆਰ ਕਰਤਾ ਤੇ 10 ਦਿਨਾਂ ਬਾਅਦ 8 7 2025 ਨੂੰ ਜਿਹੜਾ ਉਹਤੇ ਫੇਰ ਵੱਡੀ ਪੱਧਰ ਤੇ ਘੱਗਰ ਦੇ ਵਿੱਚ ਪਾਣੀ ਆਇਆ ਪਰੰਤੂ ਕਿਉਂਕਿ 3 4 ਦਿਨਾਂ ਦੇ ਵਿੱਚ ਹੀ ਉਹ ਬੰਨ ਦੀ ਮਜ਼ਬੂਤੀ ਕਰ ਦਿੱਤੀ ਗਈ ਸੀ ਤੇ 10 ਦਿਨਾਂ ਬਾਅਦ ਫੇਰ ਪਾਣੀ ਆ ਗਿਆ ਤਾਂ ਉਸ ਤੇ ਕੋਈ ਲੀਕੇਜ ਨਹੀਂ ਹੋਈ ਤੇ ਪਾਣੀ ਜਿਹੜਾ ਉਹ ਠੀਕ ਤਰੀਕੇ ਨਾਲ ਨਿਕਲ ਗਿਆ ਸੀ ਸਤਤ ਕਗਰ ਦਰਿਆ ਤੇ ਸਰ ਸਤ ਸੱਤ ਸਾਡੇ ਐਮ.ਐਲ.ਏ. ਸਹਿਬਾਨ ਉਹਨਾਂ ਦੇ ਹਲਕੇ ਪੈਂਦੇ ਨੇ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਰੇ ਕਗਰ ਦਰਿਆ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਗਿਆ ਜਿੱਥੇ ਬੰਨ ਕਮਜ਼ੋਰ ਸੀ ਉੱਥੇ ਮਜ਼ਬੂਤ ਕੀਤੇ ਗਏ ਨੇ ਜਿੱਥੇ ਰੈਟਮੈਂਟ ਦੀ ਲੋੜ ਸੀ ਉਹ ਲਾਈ ਗਈ ਹੈ ਜਿੱਥੇ ਸਟੱਡਾਂ ਦੀ ਲੋੜ ਸੀ ਉਹ ਅਸੀਂ ਉੱਥੇ ਲਾਏ ਆ ਤੇ ਕਗਰ ਦਰਿਆ ਦੀ ਜਿਹੜੀ ਪਿਛਲੀ ਤਬਾਹੀ ਸੀ 2023 ਦੇ ਵਿੱਚ ਮੈਂ ਇਹ ਵੀ ਦੱਸਣੀ ਚਾਹੁੰਦਾ ਕਿ ਐਡੀ ਵੱਡੀ ਤਬਾਹੀ ਕਦੇ ਹੋਈ ਨਹੀਂ ਸੀ ਤੇ ਉਸ ਸਮੇਂ ਵੀ ਜਿਵੇਂ ਮੇਰੇ ਹਲਕੇ ਦੇ ਵਿੱਚ 53 ਜਗ੍ਹਾ ਤੋਂ ਕੱਗੜ ਟੁੱਟਿਆ ਸੀ 53 ਜਗ੍ਹਾ ਤੋਂ ਕੱਗੜ ਟੁੱਟਿਆ ਤਾਂ 20-22 ਦਿਨਾਂ ਦੇ ਵਿੱਚ 53 ਜਗ੍ਹਾ ਤੇ ਅਸੀਂ ਉੱਥੇ ਜਿਹੜੇ ਬੰਨ ਸੀ ਉਹ ਪੂਰ ਦਿੱਤੇ ਦੀ ਨਹੀਂ ਉਸ ਤੋਂ ਪਹਿਲਾਂ ਕੀ ਹੁੰਦਾ ਆਇਆ ਸੀ ਕਿ ਜਦੋਂ ਬੰਨ ਟੁੱਟ ਜਾਂਦੇ ਸੀ ਹੜ ਆ ਜਾਂਦੇ ਸੀ ਪਾਣੀ ਉੱਤਰ ਜਾਂਦਾ ਸੀ ਤਾਂ ਲੋਕਾਂ ਨੂੰ ਹੀ ਉਹ ਬੰਨ ਸੀ ਜਿਹੜੇ ਪੂਰਨੇ ਪੈਂਦੇ ਸੀ ਸੋ ਅਸੀਂ ਸਾਰੇ ਕੱਗੜ ਤੇ ਕੰਮ ਕੀਤਾ ਤੇ ਮੈਂ ਕਹਿ ਸਕਦਾ ਕਿ ਕੱਗੜ ਦੇ ਉੱਤੇ ਕਿਸੇ ਕਿਸਮ ਦੀ ਵੀ ਅੱਜ ਕੋਈ ਦਿੱਕਤ ਨਹੀਂ ਹੈ ਇਹ ਜਿਹੜਾ ਮਾਨਜੋ ਮੈਂਬਰ ਸਾਹਿਬ ਦੇ ਪਿੰਡ ਦੇ ਵਿੱਚ ਸੀ ਇਹ ਅਸੀਂ ਕੰਮ ਕਰਕੇ ਦਿੱਤਾ ਧੰਨਵਾਦ ਜਨਾਬਾ ਸਾਹਿਬ ਮਾਨਯੋਗ ਸਪੀਕਰ ਸਾਹਿਬ ਜਿਹੜਾ ਕਗਰ ਦਰਿਆ ਹੈ 6 ਐਮਐਲਏ ਦਾ ਹਲਕਾ ਉਹਨੂੰ ਟੱਚ ਕਰਦਾ ਤੇ ਆਈ ਵਾਰੀ ਪਿਛਲੀਆਂ ਸਰਕਾਰਾਂ ਦੇ ਦੇਖਣ ਨੂੰ ਮਿਲਦਾ ਸੀ ਕਿ ਨੱਥ ਚੂੜਾ ਚੜਾ ਲਓ ਤੇ ਕਗਰ ਲੈ ਜਾਏਗਾ ਅੱਜ ਤੁਹਾਡੇ ਸਾਹਮਣੇ ਨੱਥ ਚੂੜਿਆਂ ਨਾਲ ਕਿਤੇ ਨਜ਼ਰ ਵੀ ਨਹੀਂ ਆਉਂਦਾ ਇਹ ਕੱਲਾ ਮੰਤਰੀ ਜੀ ਨੱਥ ਚੂੜਿਆਂ ਨਾਲ ਕੰਮ ਨਹੀਂ ਚੱਲਣਾ ਜੋੜੇ ਮਾਜਰਾ ਸਾਹਿਬ ਪਿਛਲੀ ਵਾਰੀ ਮੰਤਰੀ ਸੀ ਕਾਫੀ ਕੰਡਾ ਜਾਂ ਕੱਢ ਗਏ ਮੇਰੇ ਇਲਾਕੇ ਦਾ ਇਹ ਐਤੀ ਕੋਲ ਤੁਸੀਂ ਤਾਂ ਬਿਲਕੁਲ ਘਰ ਦੇ ਬੈਠੇ ਹੋ ਮੈਂ ਆਸ ਕਰਾਂਗਾ ਕਿ ਪਰਮਾਨੈਂਟ ਹੱਲ ਕੋਈ ਆਦਾ ਨਿਕਲੇ ਤਾਂ ਕਿ ਸੱਤ ਦੇ ਸੱਤ ਐਮਐਲਏ ਆਈ ਵਰੀ ਬਰਸਾਤਾਂ ਚ ਅਸੀਂ ਟਿੰਡ ਫੋੜੀ ਚੱਕ ਕੇ ਬਰਸਾ ਘੱਗਰ ਦੇ دریا ਦੇ ਬੰਨ ਤੇ ਤੁਰੇ ਫਿਰਦੇ ਹਾਂ ਮੈਂ ਆਸ ਕਰਾਂਗਾ ਤੁਸੀਂ ਮੰਤਰੀ ਵੀ ਹੋ ਵਿਭਾਗ ਵੀ ਹੈ ਤੁਹਾਡੇ ਕੋ ਸਪੀਕਰ ਸਾਹਿਬ ਇਹਦੇ ਉੱਤੇ ਬਹੁਤ ਧਿਆਨ ਕੀਤਾ ਜਾਏ ਕਿਉਂਕਿ ਅਸੀਂ ਸਾਰੇ ਲੋਕ ਪੰਜਾਬ ਦੇ ਟਿੱਲਾਂ ਤੱਕ ਤਾਂ ਪਾਣੀ ਪਹੁੰਚਿਆ ਸਾਨੂੰ ਪੀਣਯੋਗਾ ਪਾਣੀ ਤਾਂ ਨਹੀਂ ਮਿਲਦਾ ਸਾਡਾ ਜਿਹੜਾ ਘੱਗਰ ਦਰਿਆ ਜਿਵੇਂ ਕੱਲ ਬੁਰਲਾਲ ਸਿੰਘ ਘਨੌਰ ਨੇ ਕਿਹਾ ਜਦੋਂ ਅਸੀਂ ਮਾਰ ਕੱਲਨੇ ਆ ਉੱਥੋਂ ਦੇ ਕਿਸਾਨਾਂ ਨੂੰ ਮਿੱਟੀ ਪੱਟ ਕੇ ਆਪਣੇ ਖੇਤ ਉਹਦੇ ਨਾਲ ਕੀ ਹੋਊਗਾ ਘੱਗਰ ਦਾ ਰਿੱਤੇ ਦਾ ਲੈਵਲ ਡਾਊਨ ਜਾਏਗਾ ਫਲੱਡ ਨਹੀਂ ਆਉਣਗੇ ਸਾਡੇ ਤੋਂ ਪਹਿਲੀਆਂ ਸਰਕਾਰਾਂ 'ਚ ਤਾਂ ਇਧਰਲੇ ਪਾਸੇ ਐਮਐਲਏ ਚੁਣ ਕੇ ਆਉਂਦੇ ਸੀ ਉਹ ਰਿੱਤੇ ਦੇ ਸਿਰ ਤੇ ਆਉਂਦੇ ਸੀਗੇ ਤੇ ਸਾਡੇ ਤੋਂ ਉੱਤੇ ਕਿਤੇ ਰੇਤਾ ਚੋਰੀ ਦਾ ਨਾਂ ਨਿਸ਼ਾਨ ਨਹੀਂ ਇਸ ਕਰਕੇ ਸਰਕਾਰੀ ਸੜਕਾਂ ਇੰਨੀਆਂ ਹਲਕੇ ਜਿ ਮੜ ਰਹੀਆਂ ਪੰਜਾਬ 'ਚ ਘਟੋਕੜ ਜਿਹੜੀ ਸਾਡੇ ਵੱਡੀ ਜਿਹੜੀ 4 ਲਾਈਨ ਰੋਡ ਨਿਕਲ ਰਹੀ ਹੈ ਉਹਦੇ ਤੇ ਮਿੱਟੀ ਚੱਕ ਕੇ ਪਾਈ ਜੇ ਸਰਕਾਰ ਦਾ ਕਿੰਨਾ ਪੈਸਾ ਬਚੇਗਾ ਮੈਂ ਸਪੀਕਰ ਸਾਹਿਬ ਆਸ ਕਰਦਾ ਕਿ ਮੰਤਰੀ ਸਾਹਿਬ ਖੁਦ ਮੇਰੀ ਕਮੇਟੀ ਦੇ ਨਾਲ ਮੈਂਬਰ ਰਹੇ ਨੇ ਇਹਨਾਂ ਤੋਂ ਉਮੀਦ ਕਰਾਂਗਾ ਕਿ ਜੋੜੇ ਮਾਜਰਾ ਸਾਹਿਬ ਨੇ ਜਿੰਨਾ ਕੰ ਉਹਨਾਂ ਕਗਰ ਦਾ ਸਾਰਾ ਹੀ ਪੱਕਾ ਹੱਲ ਕਰ ਦਿਓ ਪਰਮਾਨੈਂਟੀ ਜਿਹੜੇ ਨੱਥ ਚੂੜਾਲੇ ਆ ਨੱਥ ਜੁੜੇ ਵਾਲੇ ਪਟਿਆਲੇ ਵਾਲੇ ਤਾਂ ਕੋਲੀ ਜਰਾਂ ਦੇ ਤੁਸੀਂ ਸਾਰੇ ਭੇਜ ਤੇ ਬਾਹਰ ਤੇ ਮੰਤਰੀ ਸਾਹਿਬ ਸਪੀਕਰ ਸਾਹਿਬ ਤੁਹਾਡੇ ਜਰੀਏ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਨੱਥ ਚੂੜੇ ਵਾਲੇ ਤੋਂ ਬਾਅਦ ਜੇ ਕਗਰਦਿਆਂ ਦੇ ਸਾਤੇ ਮਿਲਦੇ ਏਰੀਆ ਬਚਾਣਾ ਚਾਹੁੰਦੇ ਬਹੁਤ ਧਿਆਨ ਦੇਣ ਦੀ ਲੋੜ ਹੈ ਧੰਨਵਾਦ ਨੱਥ ਚੂੜਾ ਡਿਲੀਟ ਕੀਤਾ ਜਾਵੇ ਜੀ ਮੰਤਰੀ ਜੀ ਸਪੀਕਰ ਸਾਹਿਬ ਜਿਹੜੀ ਮਾਨਜੋ ਮੈਂਬਰ ਸਾਹਿਬ ਦੇ ਹਲਕੇ ਦੀ ਮੇਨ ਪ੍ਰੋਬਲਮ ਹੈ ਉਹ ਪਿੰਡ ਟਵਾਣਾ ਦੇ ਵਿੱਚ ਹੀ ਆ ਵੈਸੇ ਠੀਕ ਕਹੇ ਇਹਨਾਂ ਨੇ ਕਿ ਬਹੁਤ ਘੱਗਰ ਹੈ ਜਿਹੜਾ ਪੰਜਾਬ ਦੇ ਵਿੱਚ ਵੱਡੀ ਤਬਾਹੀ ਇਹੀ ਮਚਾਉਂਦਾ ਕਿਉਂਕਿ ਸਾਰਾ ਹਿਮਾਚਲ ਦਾ ਤੇ ਸਾਰੀ ਹਰਿਆਣੇ ਦੀਆਂ ਜਿਹੜੀਆਂ ਨਦੀਆਂ ਦਾ ਪਾਣੀ ਹੈ ਉਹ ਇੱਕ ਇੱਕ ਕਰਕੇ ਸਾਰਾ ਘੱਗਰ ਦੇ ਰਾਦੇ ਵਿੱਚ ਪੈ ਜਾਂਦਾ ਆਪਣਾ ਸਾਂਭਲਾ ਦੇ ਨੇ ਤੇ ਡੋਬਣ ਪਿੱਛੇ ਖਾਸ ਤੌਰ ਤੇ ਮੈਂ ਕਹਿ ਸਕਦਾ ਜਿਵੇਂ ਇਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਹੈ ਮੇਰਾ ਹਲਕਾ ਜਿਹੜਾ ਸਾਰੇ ਹਰਿਆਣੇ ਦਾ ਸਾਰੇ ਹਿਮਾਚਲ ਦਾ ਪਾਣੀ ਜਾ ਕੇ ਲਹਿਰੇ ਹਲਕੇ ਦੇ ਉੱਤੇ ਖਨੌਰੀ ਤੇ ਡੋਲ ਦਿੱਤਾ ਜਾਂਦਾ ਹੈ ਤੇ ਪਿਛਲੇ ਜਦੋਂ 2023 ਦੇ ਵਿੱਚ ਛੜਾਈ ਤੀ ਤੇ ਉੱਤੇ 42000 ਏਕੜ ਫਸਲ ਮਰੀ ਤੀ ਸਾਰੇ ਪੰਜਾਬ ਤੋਂ ਸਭ ਤੋਂ ਵੱਧ ਪਰ ਟਿਵਾਣੇ ਦੇ ਵਿੱਚ ਜਿਹੜਾ ਇਹ ਵਿਸ਼ੇਸ਼ ਧਿਆਨ ਹੈ ਤੇ ਇਸ ਘੱਗਰ ਨੂੰ ਚੌੜਾ ਕਰਨ ਦੇ ਲਈ ਇਹਨੂੰ ਸੱਜੇ ਪਾਸੇ ਅਸੀਂ ਘੱਗਰ ਨੂੰ ਚੌੜਾ ਕਰਾਂਗੇ ਤੇ ਉੱਥੋਂ ਜਿਹੜੀ ਮਿੱਟੀ ਕੱਢ ਕੇ ਆ ਸਰ ਉਹ ਮਿੱਟੀ ਕੱਢ ਕੇ ਖੱਬੇ ਪਾਸੇ ਉਹ ਕਿਨਾਰੇ ਦੇ ਉੱਤੇ ਪਾਵਾਂਗੇ ਤੇ ਇਹ ਕੰਮ ਹੈ ਜਿਹੜਾ ਮੈਂ ਮਾਨਯੋਗ ਮੈਂਬਰ ਸਭ ਨੂੰ ਦੱਸਣਾ ਚਾਹਨਾ ਕੱਲ ਹੀ ਸ਼ੁਰੂ ਹੋ ਜਾਏਗਾ ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਰਹੇਗੀ ਧੰਨਵਾਦ ਥੈਂਕ ਯੂ